ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ Satguru cloth House ਤੋਂ, ਜਿਹੜੇ ਕਿ ਮੰਨ ਲਓ ਅਸੀਂ ਹਰ ਤਿਉਹਾਰ ਨੂੰ ਸੇਲ ਮੇਲਾ ਲਾਉਣੇ ਹੁੰਦੇ ਆ, ਤੇ ਹੁਣ ਅਸੀਂ ਲੋਹੜੀ ਨੂੰ ਬਹੁਤ ਤਕੜੀ ਸੇਲ ਲਾ ਰਹੇ ਹਾਂ ਜੀ। ਆਹ ਦੇਖੋ, ਆਹ ਦੇਖੋ, ਜਿਵੇਂ ਕਿ ਪਸ਼ਮੀਨੇ ਦਾ ਸੂਟ ਸੀਗਾ ਪਹਿਲਾਂ, ਆਹ ਚੀਜ਼ ਸਾਰੀ ਡਿਜੀਟਲ ਬਣੀ ਹੋਈ ਹੈ। ਆਹ ਆਉਣੀ ਆ ਇਹਦੇ ਬਾਜੂ ਤੇ ਡਿਜ਼ਾਈਨ ਆ ਦੇਖੋ ਜੀ, ਤੇ ਆਹ ਹੋਊ ਇਹਦੇ ਨਾਲ ਸ਼ਾਲ ਦੇਖੋ ਜੀ, ਪੂਰੇ ਢਾਈ ਢਾਈ ਮੀਟਰ ਦੇ ਸ਼ਾਲ ਨੇ ਵੀਰੇ ਨਾਲ। ਆਹ ਉਹਦੀ ਸਲਵਾਰ ਬਹੁਤ ਹੈਵੀ ਕੱਪੜਾ। ਇਹ ਜਿਵੇਂ ਆਪਾਂ ਪਹਿਲਾਂ ਪੰਦਰਾਂ ਸੌ ਦੇ ਦੋ ਦਿੰਦੇ ਸੀਗੇ, ਹੁਣ ਇਹ ਲੋਹੜੀ ਤੱਕ ਬਹੁਤ ਵੱਡੀ ਸੇਲ ਲਾਤੀ ਆਪਾਂ ਨੇ, ਇਹ ਦਵਾਂਗੇ ਹਜ਼ਾਰ ਦੇ ਦੋ ਸੂਟ ਦੇਵਾਂਗੇ ਜੀ। ਆਹ ਦੇਖੋ ਡਿਜ਼ਾਈਨ 'ਚ ਇੱਕ ਤੇ ਇੱਕ ਡਿਜ਼ਾਈਨ ਮਿਲਣਗੇ ਤੁਹਾਨੂੰ। ਆਹ ਦੇਖੋ ਜੀ, ਇੱਕ ਆਹ ਡਿਜ਼ਾਈਨ ਆ ਗਿਆ ਚ ਬਹੁਤ ਸੋਹਣਾ, ਗਾਹਕਾਂ ਦੀ ਡਿਮਾਂਡ ਤੇ ਜਿਹੜਾ ਡਿਜ਼ਾਈਨ ਬਹੁਤ ਰਿਸਪੌਂਸ ਮਿਲਿਆ ਪਹਿਲਾਂ ਆਪਾਂ ਨੂੰ ਆਹ ਡਿਜ਼ਾਈਨ 'ਚ। ਆਹ ਦੇਖੋ ਜੀ, ਇਹ ਪਾਕਿਸਤਾਨੀ ਡਿਜ਼ਾਈਨ ਆ ਗਿਆ ਸਾਰਾ, ਇਹਦਾ ਸ਼ਾਲ ਬਹੁਤ ਸੋਹਣਾ ਬਣਿਆ ਹੋਇਆ। ਆਹ ਦੇਖੋ ਜੀ, ਦੇਖੋ ਸ਼ਾਲ ਦਾ ਡਿਜ਼ਾਈਨ ਦੇਖੋ ਜੀ। ਇਹ ਸਾਰਾ ਮੇਲਾ ਲੋਹੜੀ ਤੱਕ ਚੱਲੂਗਾ, ਹਜ਼ਾਰ ਦੇ ਦੋ ਸੂਟ ਦੇਵਾਂਗੇ। ਕੁਆਂਟੀਟੀ ਆਪਣੇ ਕੋਲੇ ਬਹੁਤ ਆ ਜੀ, ਨਿਗਾਹ ਮਰਾ ਦਿਓ, ਵਾਧੂ ਡਿਜ਼ਾਈਨ ਨੇ। ਪਹੁੰਚੋ Satguru cloth House Sunam. ਆਹ ਦੇਖੋ ਜੀ ਡਿਜ਼ਾਈਨ ਇੱਕ ਤੋਂ ਇੱਕ। ਆਹ ਸਾਰੇ ਮਾਲ ਪਹਿਲਾਂ ਪੰਦਰਾਂ ਸੌ ਦੇ ਦੋ ਸੀਗੇ ਜੀ। ਦੇਖੋ ਸੂਟ ਦਿਖਾਓ ਜੀ ਡਿਜ਼ਾਈਨ, ਸਾਰਾ ਗਲਾ ਆ ਗਿਆ, ਨੀਚੇ ਘੇਰਾ ਦਿਖਾ ਦਿਓ, ਇਹ ਦਿਖਾ ਦਿਓ। ਸ਼ਾਲ ਬਹੁਤ ਸੋਹਣਾ, ਪਿਓਰ ਦੇ ਸ਼ਾਲ ਆਉਣਗੇ ਨਾਲ। ਆਹ ਦੇਖੋ ਜੀ, ਸ਼ਾਲਾਂ ਕਣੀ ਨਿਗਾਹ ਮਰਾ ਦਿਓ। ਇਹ ਸਾਰੇ ਆਫਰਾਂ 'ਚ ਹੀ ਨੇ, ਹਜ਼ਾਰ ਦੇ ਦੋ ਸੂਟ, ਰੰਗ ਵਾਧੂ ਨੇ ਇਹ 'ਚ। ਆਹ ਦੇਖੋ ਜੀ, ਦੇਖੋ ਆਹ ਬਲੈਕ ਪੀਸ ਆ ਗਿਆ, ਬਹੁਤ ਸੋਹਣਾ, ਗਾਹਕਾਂ ਦੀ ਡਿਮਾਂਡ ਦੇ ਉੱਪਰ। ਤੇ ਆਹ ਨਿਗਾਹ ਮਰਾ ਦਿਓ ਸਾਰੇ ਸਟਾਕ ਨੇ। ਤੇ ਇੱਕ ਆਹ ਆ ਗਈ ਆਪਣੇ ਦਾਦੀ ਨਾਨੀ ਵਾਲੇ ਡਿਜ਼ਾਈਨ 'ਚ। ਦੇਖੋ ਆਪਾਂ ਕਿਸੇ ਨੂੰ ਨਿਰਾਸ਼ ਨਹੀਂ ਕਰਨਾ, ਨਾ ਦਾਦੀ ਨੂੰ ਨਾ ਨਾਨੀ ਨੂੰ। ਆ ਦੇਖੋ ਸਾਰੇ ਡਿਜ਼ਾਈਨ ਮਿਲਣਗੇ ਦਾਦੀ ਨਾਨੀ ਵਾਲੇ। ਸ਼ਾਲ ਦੇਖੋ ਜੀ, ਦੇਖੋ ਰੰਗ ਚਾਰ। ਇੱਕ ਆਹ ਲਾਵਾਂਗੇ ਜੀ ਮੇਲਾ, ਜਿਹੜੇ ਚਾਰ ਚਾਰ ਸੌ ਦਾ ਇੱਕ ਪੰਜ ਪੰਜ ਸੌ ਵਿੱਚ ਦੀ, ਇਹ ਦੋ ਦੇਵਾਂਗੇ ਪੰਜ ਸੌ ਦੇ। ਚੱਕੋ ਢਾਈ ਸੌ ਰੁਪਏ ਦਾ ਕਟਰਾਈ। ਆ ਕਟਰਾਈ ਦੇ ਸੂਟ ਦੇਖੋ ਆਲ ਓਵਰ ਜੀ, ਪੰਜ ਪੰਜ ਸੌ ਵਾਲੇ, ਛੇ ਸੌ ਦੇ ਦੋ ਸੂਟ, ਤਿੰਨ ਸੌ ਰੁਪਏ ਦਾ। ਮੈਚਿੰਗ ਵੀ ਦਿਖਾ ਦਿਓ ਜੀ, ਆ ਵੀ ਦਿਖਾ ਦਿਓ, ਦੋ ਸੌ ਰੁਪਏ ਦਾ, ਦੋ ਸੌ ਰੁਪਏ ਦਾ ਜੀ। ਵੈਲਵਟ, ਕੋਰੀਅਨ ਵੈਲਵਟ ਸਾਰੀ ਪੇਂਟ ਕਰੀ ਹੋਈ ਹੈ, ਸਾਢੇ ਤਿੰਨ ਮੀਟਰ ਕੱਟ ਹੈ ਪੂਰੀ। ਆਪਾਂ ਲੋਕਾਂ ਵਾਂਗੂ ਤਿੰਨ ਤਿੰਨ ਨਹੀਂ ਵੇਚਦੇ ਜੀ, ਪੂਰੀ ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ ਦੋ ਸੌ ਰੁਪਏ ਚ।
ਦੋ ਸੌ ਰੁਪਏ।
ਇੱਕ ਆਹ ਵੈਲਵਟ ਆ ਗਈ, ਸਾਢੇ ਤਿੰਨ ਸੌ ਦੇ ਦੋ ਦੇਵਾਂਗੇ ਜੀ, ਇੱਕ ਸੌ ਪਚੱਤਰ ਰੁਪਏ ਦਾ ਸੂਟ। ਆ ਲਓ, ਪਲੇਨ ਮਿਲ ਜੂਗਾ,
ਸਾਢੇ ਤਿੰਨ ਸੌ ਦੇ ਦੋ, ਪੌਣੇ ਦੋ ਸੌ ਦਾ।
ਇੱਕ ਆ ਸ਼ਾਲ ਲੱਗਣੀ, ਨਿਗਾਹ ਮਰਾ ਦਿਓ ਜੀ, ਸੱਠ ਰੁਪਏ ਦਾ ਸ਼ਾਲ।
ਆ ਡੇਢ ਡੇਢ ਸੌ ਰੁਪਏ ਦੇ।
ਲੱਡੂ ਵਾਲੇ ਸ਼ਾਲ ਸੱਠ ਰੁਪਏ।
ਡੇਢ ਡੇਢ ਸੌ।
ਇੱਕ ਆਹ ਸੂਟ ਲਾਏ ਨੇ ਜੀ ਢਾਈ ਢਾਈ ਸੌ, ਤਿੰਨ ਤਿੰਨ ਸੌ ਵਾਲੇ ਸੂਟ, ਤਿੰਨ ਸੌ ਦੇ ਦੋ ਦੇਵਾਂਗੇ ਡੇਢ ਸੌ ਰੁਪਏ। ਚਲੋ ਦੇਖੋ ਜੀ।